ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ ਪੁਰਾਣਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਜਿਹੜੀ ਸੜਕ ਦੋਸਤੋ ਇੱਧਰ ਮੁੱਦਕੀ ਵਾਲੇ ਪਾਸੇ ਨੂੰ ਜਾਂਦੀ ਹੈ, ਉਸ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਦੋ ਮੱਝਾਂ ਅੱਜ ਤੁਹਾਨੂੰ ਦਿਖਾਊਂਗਾ। ਨੀਲੀ ਰਾਵੀ ਦਾ ਸ਼ੌਂਕ ਰੱਖਦੇ ਆ ਤਾਂ ਵੀਡੀਓ ਖਾਸ ਰਹੂਗੀ, ਕਿਉਂਕਿ ਇੱਕ ਝੋਟੀ ਟੇਢੇ ਕੱਟ ਵਾਲੀ ਗੱਭਣ ਹੈ, ਚੈੱਕ ਪਾਸ ਹੈ, ਇਹਦੇ ਨਾਲ ਇੱਕ ਤੋਕੜ ਗੱਭਣ ਹੈ। ਮਾਰਕਿੰਗ ਪ੍ਰੋਪਰ ਦਿਸੂਗੀ, ਕੱਦ ਕਾਠ ਚੰਗਾ ਹੈ, ਬਰੀਡਿੰਗ ਕਰਨੀ ਹੈ ਤਾਂ ਬੱਚੇ ਵੀ ਸੋਹਣੇ ਪਾ ਦੂਗੀ। ਬਾਕੀ ਡਿਟੇਲ ਆਪਾਂ ਨੂੰ ਇਹਨਾਂ ਦੀ ਬਾਈ ਦੱਸੂਗਾ। ਬੇਨਤੀ ਹਮੇਸ਼ਾ ਹੁੰਦੀ ਹੈ ਵੀ ਪਸ਼ੂ ਤਸੱਲੀ ਕਰਕੇ ਖਰੀਦਿਆ ਕਰੋ, ਗੱਭਣ ਖਾਸ ਕਰਕੇ ਮਾਲਕ ਦੇ ਘਰੇ ਚੈੱਕ ਕਰਾ ਲਿਆ ਕਰੋ, ਬਾਅਦ ਚ ਫਿਰ ਲਾਂਭਾ ਨਹੀਂ ਬਣਦਾ। ਆਓ ਡਿਟੇਲ ਪਹਿਲਾਂ ਝੋਟੀ ਦੀ ਪੁੱਛਦੇ ਆਂ, ਫਿਰ ਜਿਹੜੀ ਮੱਝ ਦੁੱਧ ਵੀ ਦੇ ਰਹੀ ਹੈ ਤੇ ਗੱਭਣ ਵੀ ਹੈ, ਇਹਦੀ ਡਿਟੇਲ ਪੁੱਛਾਂਗੇ। ਆਓ ਬਾਈ ਨੂੰ ਮਿਲਦੇ ਆਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਵੀਰੇ ਗਗਨਦੀਪ ਹੈ।
ਗਗਨਦੀਪ ਬਾਈ, ਅੱਜ ਦੋ ਮੱਝਾਂ ਆਪਾਂ ਵਿਕਾਊ ਕੀਤੀਆਂ।
ਹਾਂਜੀ ਹਾਂਜੀ
ਪਹਿਲੇ ਨੰਬਰ ਤੇ ਝੋਟੀ ਜਿਹੜੀ ਤੇਰੇ ਨਾਲ ਹੀ ਖੜੀ ਹੈ, ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂਜੀ। ਇਹ ਵੀਰੇ ਸਾਢੇ ਪੰਜਾਂ ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਆ, ਠੰਡਾ ਟੀਕਾ ਲੱਗ ਗਿਆ।
ਠੀਕ ਹੈ,
ਕੋਈ ਭੈਣ ਭਰਾ ਤੇਰੇ ਚੈਨਲ ਦੇ ਮਾਧਿਅਮ ਰਾਹੀਂ ਲਿਜਾਊਗਾ, ਉਹ ਚੈੱਕ ਕਰਾ ਕੇ ਲਿਜਾਵੇ ਤਸੱਲੀ ਬਖਸ਼ ਕਰਕੇ।
ਠੀਕ ਹੈ, ਠੀਕ ਹੈ। ਆਪਦੀ ਇੱਥੋਂ ਚੈੱਕ ਕਰਾ ਕੇ ਲੈ ਜੇ।
ਹਾਂ,
ਕਿੰਨੇ ਚਿਰ ਦੀ ਗੱਭਣ ਦੱਸਿਆ?
ਇਹ ਸਾਢੇ ਪੰਜਾਂ ਦੀ ਚੈੱਕ ਪਾਸ ਆ ਵੀਰੇ।
ਸਾਢੇ ਪੰਜਾਂ ਦੀ।
ਹਾਂਜੀ
ਕੁਛ ਪਤਾ ਕਿਹੜੇ ਸੀਮਨ ਤੋਂ ਗੱਭਣ ਹੈ?
ਬਈ, ਬੰਦਿਆਂ ਨੇ ਦੱਸਿਆ ਤੇ ਫਿਰ ਵੀ ਆਪਾਂ ਬੰਦਿਆਂ ਨੂੰ ਐਡਰੈਸ ਦੇ ਦਿਆਂਗੇ, ਗੱਲ ਕਰਾ ਦਿਆਂਗੇ। ਡਾਇਮੰਡ ਤੋਂ ਉਹਨਾਂ ਦੇ ਗੱਭਣ ਹੈ, ਹਰੀ ਵਾਲੇ ਤੋਂ।
ਠੀਕ ਹੈ, ਡਾਇਮੰਡ ਬੋਲ ਤੋਂ ਗੱਭਣ ਹੈ। ਠੀਕ ਹੈ, ਓਕੇ, ਤੋਰ ਦਈਏ ਬਾਈ।
ਹਾਂਜੀ,
ਰੇਟ ਇਹਦਾ ਗਗਨ ਬਾਈ ਕੀ ਰੱਖਦੇ?
ਰੇਟ ਵੀਰੇ ਦੋਨਾਂ ਝੋਟੀਆਂ ਦੇ ਆਪਾਂ ਫੋਨ ਤੇ ਕਰ ਦਿਆਂਗੇ।
ਖੋਲ ਦੇ। ਸੋ ਦੋਸਤੋ, ਸਾਢੇ ਪੰਜ ਮਹੀਨਿਆਂ ਦੀ ਗੱਭਣ, ਹਵਾਨਾ ਬਣਾਉਣਾ ਸ਼ੁਰੂ ਕਰਤਾ, ਤੁਹਾਨੂੰ ਇੱਥੋਂ ਰੁੱਖ ਪਤਾ ਲੱਗ ਗਿਆ ਹੋਣਾ, ਚੈੱਕ ਪਾਸ ਕਰਾ ਲਿਓ। ਟੇਢਾ ਕੱਟ ਬਹੁਤ ਸੋਹਣਾ ਇਹਦਾ, ਤੁਸੀਂ ਸਟਰਕਚਰ ਦੇਖ ਲਓਗੇ ਹੁਣ। ਸਿੰਗ ਬਹੁਤ ਸੋਹਣਾ ਦੋਸਤੋ, ਅੱਖਾਂ ਦੋਨੇ ਹੀ ਵਾਈਟ, ਜਿਹੜੀਆਂ ਨੀਲੀ ਰਾਵੀ ਦੀ ਇੱਕ ਮੇਨ ਨਿਸ਼ਾਨੀ ਹੈ ਉਹ ਹੈ। ਪਿਛਲੇ ਪੈਰਾਂ ਦੇ ਉੱਤੇ ਪ੍ਰੋਪਰ ਮਾਰਕਿੰਗ ਹੈ, ਪੂਛ ਚਿੱਟੀ ਹੈ। ਬਾਕੀ ਸੋਹਣੇ ਢਾਂਚੇ ਦੀ ਇਹ ਝੋਟੀ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਕਰ ਲਓ ਤੁਸੀਂ। ਸਿੰਗ ਬਹੁਤ ਸੋਹਣਾ ਤੇ ਟੇਢਾ ਕੱਟ ਇਹਦੇ ਬਿਲਕੁਲ ਨਜ਼ਰ ਆਉਂਦਾ। ਬਾਈ ਇੱਕ ਗੇੜਾ ਹੋਰ ਕਢਾ ਦਈਏ।
ਆਇਆ ਪੁੱਤ।
ਤੋ ਡਾਇਮੰਡ ਬੋਲ ਤੋਂ ਦੋਸਤੋ ਇਸ ਟਾਈਮ ਇਹ ਗੱਭਣ ਹੈ ਝੋਟੀ, ਜਿਹਨੂੰ ਜਚੇ ਤਾਂ ਕੰਟੈਕਟ ਕਰ ਸਕਦੇ ਹੋ। ਪਰਲੇ ਪਾਸੇ ਨੂੰ ਲੈ ਜਾਓ ਬਾਈ ਮੁੜ ਕੇ, ਇੱਥੋਂ ਤੁਸੀਂ ਇਹਦਾ ਢਾਂਚਾ ਦੇਖ ਲਓ। ਇਹ ਦੰਦੋਂ ਕਿਵੇਂ ਦੱਸੀ ਸੀ ਬਾਈ?
ਦੋ ਦੀ ਆ ਬਾਈ, ਚੌਕ ਤੇ ਚੱਕੀ ਜਾਂਦੀ ਹੈ।
ਦੋ ਦੰਦ ਕਨਫਰਮ ਆ ਦੋਸਤੋ, ਤੇ ਚੌਕ ਵਾਲੇ ਚੱਕ ਰਹੀ ਹੈ, ਤੇ ਹੁਣ ਇਹਨੂੰ ਤੁਸੀਂ ਚਾਰ ਦੰਦ ਮੰਨੋਗੇ। ਚੰਗਾ ਢਾਂਚਾ, ਸੋਹਣਾ ਥਣ ਹਵਾਨਾ, ਥੱਲੋਂ ਪੱਟੂਗੀ ਇਹ ਝੋਟੀ, ਗੱਭਣ ਚੈੱਕ ਪਾਸ ਹੈ। ਇਹਦੇ ਨਾਲ ਜਿਹੜੀ ਦੋਸਤੋ ਇਹ ਦੁੱਧ ਵੀ ਦੇ ਰਹੀ ਹੈ ਤੇ ਗੱਭਣ ਚੈੱਕ ਪਾਸ ਵੀ, ਇਹਦੀ ਵੀ ਡਿਟੇਲ ਬਾਈ ਤੋਂ ਪੁੱਛ ਲੈਂਦੇ। ਪਹਿਲਾਂ ਸੋਹਣੀ ਖੜੀ ਹੈ, ਹਵਾਨਾ ਤੁਸੀਂ ਇਸ ਟਾਈਮ ਤੇ ਇਹਦਾ ਦੇਖ ਸਕਦੇ ਹੋ। ਦੋ ਵਜੇ ਮੈਂ ਵੀਡੀਓ ਬਣਾ ਰਿਹਾ। ਗਗਨ ਬਾਈ, ਜਿਹੜੀ ਦੋ ਨੰਬਰ ਤੇ ਝੋਟੀ ਹੈ, ਕਿੰਨਵੇਂ ਸੂਏ ਵਾਸਤੇ ਗੱਭਣ ਹੈ?
ਇਹ ਦੂਜੇ ਸੂਏ ਵਾਸਤੇ ਵੀਰੇ ਗੱਭਣ, ਛੇਆਂ ਦੀ ਚੈੱਕ ਪਾਸ ਆ ਵੀਰੇ, ਤੇ ਭੈਣ ਭਰਾ ਆਪਦੀ ਚੈੱਕ ਕਰਾ ਕੇ ਜਾਵੇ।
ਕਿੰਨੇ ਚਿਰ ਦੀ ਹੈ ਇਸ ਟਾਈਮ ਚੈੱਕ? ਛੇ ਮਹੀਨਿਆਂ ਦੀ।
ਹਾਂਜੀ, ਛੇਆਂ ਦੀ ਦੁੱਧ ਦਿੰਦੀ ਦੋਨੇ ਟਾਈਮ।
ਠੀਕ ਹੈ, ਦੋਨੇ ਟਾਈਮ ਦੁੱਧ ਦਿੰਦੀ ਹੈ ਤੇ ਛੇ ਮਹੀਨਿਆਂ ਦੀ ਦੋਸਤੋ ਇਹ ਗੱਭਣ ਚੈੱਕ ਪਾਸ ਹੈ।
ਹਾਂਜੀ
ਬਾਈ ਰੇਟ ਤੇ ਇਹਦਾ ਵੀ ਫੋਨ ਤੇ ਹੀ ਰੱਖਣਾ ਜੀ।
ਹਾਂ, ਰੇਟ ਇਹਦਾ ਵੀ ਫੋਨ ਤੇ।
ਖੋਲੀ ਇਹਨੂੰ ਤੋਰੀ।
ਛੇਆਂ ਦੀ ਗੱਭਣ, ਦੋਨੇ ਟਾਈਮ ਦੁੱਧ ਦੇ ਰਹੀ ਹੈ ਤੇ ਦੁੱਧ ਦਿੰਦੀ ਹੈ ਬਾਈ ਕਿੰਨਾ ਬੋਲਿਆ ਸੀ?
ਦੁੱਧ ਅੱਠ ਕਿਲੋ ਆ, ਕੋਈ ਸੱਤ ਮੰਨ ਕੇ ਲਿਜਾਵੇ।
ਅੱਠ ਕਿਲੋ। ਠੀਕ ਹੈ, ਸੱਤ ਕਿਲੋ ਇੱਥੋਂ ਚੋ ਕੇ ਲੈ ਜਾਓ, ਅੱਠ ਕਿਲੋ ਦੁੱਧ ਦੇ ਰਹੀ ਹੈ।
ਚਵਾਈ ਦੀ, ਭੂਰ ਛਿੱਟੇ ਦੀ ਮੇਰੀ ਤਸੱਲੀ ਬਖਸ਼ ਆ, ਗਾਰੰਟੀ ਹੋਊ ਇਹਦੀ।
ਠੀਕ ਹੈ,
ਤੇ ਝੋਟੀ ਵੱਡੀ ਬਹੁਤ ਆ ਬਾਈ, ਕੱਦ ਕਾਠ ਬੈੱਡ ਬਹੁਤ ਵੱਡਾ।
ਵੱਡੀ ਤਾਂ ਦੋਸਤੋ ਦਿਸਦੀ ਹੈ ਵੀਡੀਓ 'ਚ, ਲੰਬਾਈ ਫੁੱਲ ਹੈ, ਉੱਚੀ ਲੰਬੀ ਹੈ। ਮੈਂ ਇੱਕ ਚੀਜ਼ ਜੋ ਖਾਸ ਦੇਖ ਰਿਹਾ ਦੋਸਤੋ ਇਹ ਆ ਵੀ ਛੇਆਂ ਮਹੀਨਿਆਂ ਦੀ ਗੱਭਣ ਅੱਠ ਕਿਲੋ ਦੁੱਧ ਦੇ ਰਹੀ ਹੈ, ਇਹਦਾ ਮਤਲਬ ਇਹ ਠੰਡੀ ਸੀਲ ਵੀ ਹੈ, ਇਹਦੇ ਤੋਂ ਬਰੀਡਿੰਗ ਵੀ ਕਰ ਸਕਦੇ ਹੋ ਬਾਈ। ਇਹ ਕਿਹੜਾ ਹੋਰ ਕਿਹੜਾ ਨਹੀਂ, ਕਿਉਂਕਿ ਠੰਡਾ ਸੀਲ ਪਸ਼ੂ ਲੰਬਾ ਟਾਈਮ ਦੁੱਧ ਪਿਆਉਂਦਾ ਤੇ ਬਰੀਡਿੰਗ
ਉਹਦਾ ਲੇਵਾ ਹੀ ਦੱਸੀ ਜਾਂਦਾ ਵੀਰੇ, ਹਰਾ ਪਿਆ ਪੂਰਾ।
ਮੱਝ ਜਿਹੜੀ ਆ ਦੱਸੋ ਬਰੀਡਿੰਗ ਵਾਸਤੇ ਚੰਗੀ ਵੀ ਉਹ ਆ ਜਿਹੜੀ ਦੁੱਧ ਲੰਬਾ ਟਾਈਮ ਪਿਆਵੇ।
ਬਰੀਕੀਆਂ ਬਹੁਤ।
ਸੋ ਚੈੱਕ ਪਾਸ ਇੱਥੋਂ ਤੁਸੀਂ ਕਰਾ ਕੇ ਲਿਜਾ ਸਕਦੇ ਹੋ। ਬਹੁਤ ਸੋਹਣੀ ਝੋਟੀ ਹੈ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਸੋ ਅੱਠ ਮਹੀਨਿਆਂ ਦੀ ਇਸ ਟਾਈਮ ਇਹ ਗੱਭਣ, ਛੇ ਮਹੀਨਿਆਂ ਦੀ ਇਹ ਗੱਭਣ ਸੌਰੀ, ਤੇ ਅੱਠ ਕਿਲੋ ਦੁੱਧ, ਪਰ ਤੁਹਾਨੂੰ ਸੱਤ ਕਿਲੋ ਦੱਸਿਆ, ਉਹ ਤੁਸੀਂ ਦੋ ਟਾਈਮ ਚੋ ਸਕਦੇ ਹੋ।
ਬਾਈ ਆਪਦਾ ਤਸੱਲੀ ਕਰੇ ਅਗਲਾ ਜਿਹਨੇ ਰੁਪਈਏ ਲਾਉਣੇ ਹਨਾ।
ਸਹੀ ਹੈ। ਸੋ ਅੱਜ ਦੀ ਵੀਡੀਓ ਦੇ ਦੋ ਨਗ ਦੋਸਤੋ ਤੁਹਾਨੂੰ ਦਿਖਾਉਣੇ ਸੀ ਤੇ ਦੋਨੇ ਹੀ ਝੋਟੀਆਂ ਸੋਹਣੀਆਂ।